ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੀਰੀਵਾਲਾ। ਪਿੰਡਾਂ ਤੋਂ ਬਾਅਦ ਸ਼ਹਿਰਾਂ ਦੇ ਗਲਿਆਰਿਆਂ ਦੇ ਵਿੱਚ ਵੀ ਹੁਣ ਸਾਉਣ ਮਹੀਨੇ ਦਾ ਤਿਉਹਾਰ ਜਿਹੜਾ ਤੀਆਂ, ਉਹ ਮਨਾਇਆ ਜਾਣ ਲੱਗਿਆ। ਤੇ ਦੇਖ ਸਕਦੇ ਹੋ ਕਿ ਇੱਥੋਂ ਲੇਡੀਜ਼ ਕਲੱਬ ਜਿਹੜੀ ਮਲੇਰਕੋਟਲਾ ਕਲੱਬ ਦੇ ਵਿੱਚ ਉਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਹੇ ਨੇ।
ਮਲੇਰਕੋਟਲਾ ਲੇਡੀਜ਼ ਕਲੱਬ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਸੈਲੀਬ੍ਰੇਸ਼ਨ ਦੇ ਵਿੱਚ ਅਸੀਂ ਬਤੌਰ ਐਡਮਿਨਿਸਟ੍ਰੇਸ਼ਨ ਦੇ ਮੈਂਬਰਸ ਤੇ ਸਾਰੇ ਕਲੱਬ ਮੈਂਬਰਸ ਜਿਹੜੇ ਹੈ, ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ ਐਂਡ ਬਹੁਤ ਹੀ ਅੱਛਾ ਲੱਗਿਆ ਇਹਨਾਂ ਦੇ ਜਿਹੜਾ celebration the, to be part of that celebration. ਬਹੁਤ ਹੀ ਲੇਡੀਜ਼ ਨੇ ਬਹੁਤ ਐਫਰਟਸ ਕਰਕੇ ਅੱਜ ਦਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਹੈ, ਉਹਨੂੰ ਕੰਡਕਟ ਕਰਕੇ ਇੱਕ ਪ੍ਰੋਪਰ ਜਿਹੜਾ ਹੈ ਹੁੰਦਾ ਹੈ ਸੈਲੀਬ੍ਰੇਸ਼ਨ ਦੇ ਤਰ੍ਹਾਂ ਉਹਨੂੰ ਮਨਾਇਆ ਗਿਆ ਹੈ। ਇਵੈਂਟਸ, ਐਕਟੀਵਿਟੀਜ਼, ਗੇਮਸ, ਸਾਰਾ ਕੁਝ ਇੱਥੇ ਰੱਖਿਆ ਗਿਆ ਹੈ ਤੇ ਜਿਹੜਾ ਜਿਸ ਤਰ੍ਹਾਂ ਪੰਜਾਬੀ ਕਲਚਰ ਹੁੰਦਾ ਹੈ, ਜਿਹਦੇ ਵਿੱਚ ਤੀਜ ਦਾ ਬਹੁਤ ਹੀ ਵੱਡਾ ਇੱਕ ਸਿਗਨੀਫੀਕੈਂਸ ਹੈ, ਇੱਕ ਹਮੇਸ਼ਾ ਹੀ ਇੱਕ ਇੰਪੋਰਟੈਂਟ ਪਾਰਟ ਰਿਹਾ ਹੈ ਤੇ ਉਹਨੂੰ ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਨੇ ਅੱਜ ਪ੍ਰਮੋਟ ਕੀਤਾ ਹੈ। ਸਭ ਲੋਕ ਇਕੱਠੇ ਆ ਕੇ ਇੱਕ ਸਾਂਝੀ ਥਾਂ ਤੇ ਆਪਣੀ ਸੈਲੀਬ੍ਰੇਸ਼ਨ ਆਪਣੇ ਤਰੀਕੇ ਦੇ ਨਾਲ, ਅਸੀਂ ਦੇਖ ਸਕਦੇ ਹਾਂ ਕਿ ਕਲਚਰਲ ਜਿਹੜਾ ਅਟਾਇਰ ਵੀ ਹੈ, ਫੁਲਕਾਰੀ ਨੂੰ ਵੀ ਰਿਪਰੈਜ਼ੈਂਟ ਕਰ ਰਿਹਾ। ਬਹੁਤ ਸਾਰੀਆਂ ਲੇਡੀਜ਼ ਨੇ ਫੁਲਕਾਰੀਆਂ ਲੈ ਕੇ ਵੀ ਜਿਹੜਾ ਹੈ ਉਹ ਤਿਉਹਾਰ ਮਨਾਇਆ ਹੈ ਤੇ ਬਹੁਤ ਅੱਛਾ ਲੱਗਿਆ। ਤੇ ਮੈਂ ਬਹੁਤ ਲੇਡੀਜ਼ ਦੇ ਵਿੱਚ ਵੀ ਬਹੁਤ ਐਂਥੂਸੀਆਜ਼ਮ, ਬਹੁਤ ਟੈਲੈਂਟ ਹੈ। ਉਹਨਾਂ ਨੇ ਅੱਜ ਜਿਹੜਾ ਇੱਥੇ ਐਕਟੀਵਿਟੀਜ਼ ਵੀ ਕੀਤੀਆਂ, ਪਰਫਾਰਮੈਂਸਸ ਵੀ ਕੀਤੀਆਂ, ਉਹ ਵੀ ਬਹੁਤ ਮੈਂ ਕਹਾਂਗੀ ਕਿ ਟੈਲੈਂਟਡ ਲੋਕੀ ਹੈਗੇ ਹੈ। ਨਾਲ ਹੀ ਮੈਂ ਦੱਸਣਾ ਚਾਹਾਂਗੀ ਕਿ ਸਿਰਫ ਕਲਚਰ ਐਂਡ ਜਿਹੜਾ ਹੈ ਇੰਜੋਇਮੈਂਟ ਤੱਕ ਨਹੀਂ ਇਹ ਸੀਮਤ ਰਹੇ, ਇਹ ਸਗੋਂ ਆਪਣਾ ਜਿਹੜੇ ਇੱਕ ਨਾਗਰਿਕ ਦੀ ਡਿਊਟੀ ਵੀ ਨਿਭਾਉਣ ਦੇ ਵਿੱਚ ਬਿਲਕੁਲ ਅੱਗੇ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਪਲਾਂਟੇਸ਼ਨ ਡਰਾਈਵ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਮਲੇਰਕੋਟਲਾ ਦੇ ਵਿੱਚ ਵੀ ਇੱਕ 5 ਲੱਖ ਬੂਟੇ ਜਿਹੜੇ ਲਗਾਉਣ ਦਾ ਸਾਨੂੰ ਟੀਚਾ ਹੈ ਤੇ ਅਸੀਂ ਆਲਮੋਸਟ ਜਿਹੜਾ ਹੈ ਉਹ ਵੀ ਅਸੀਂ ਟਾਰਗੇਟ ਬਹੁਤ ਜਲਦੀ ਰੀਚ ਕਰ ਜਾਵਾਂਗੇ। ਤੇ ਇੱਥੇ ਵੀ ਅੱਜ ਜਿਵੇਂ ਮਿਠਾਈ ਤੇ ਜਾਂ ਕੋਈ ਹੋਰ ਚੀਜ਼ਾਂ ਜਿਹੜੀ ਹੈ ਆਪਸ ਦੇ ਵਿੱਚ ਸੈਲੀਬ੍ਰੇਟ ਕਰਕੇ ਲੋਕਾਂ ਨੂੰ ਦਿੰਦੇ ਆ, ਉਹਦੇ ਨਾਲ ਨਾਲ ਇੱਕ ਇੱਕ ਬੂਟਾ ਵੀ ਦੇ ਰਹੇ ਹੈਗੇ ਜਿੰਨੇ ਵੀ ਕਲੱਬ ਮੈਂਬਰਸ ਹੈ, ਸੋ that ਉਹ ਵੀ ਪਲਾਂਟੇਸ਼ਨ ਡਰਾਈਵ ਦੇ ਵਿੱਚ ਆਪਣਾ ਹਿੱਸਾ, ਆਪਣਾ ਯੋਗਦਾਨ ਦੇ ਸਕਣ ਤੇ ਉਹ ਆਪਣੇ ਘਰ ਵੀ ਲੈ ਕੇ ਜਾਣ ਉਹ ਪੌਦਾ, ਉਹਦੀ ਦੇਖ ਰੇਖ ਕਰਨ, ਉਹਦਾ ਖਿਆਲ ਰੱਖਣ। ਸੋ ਬਹੁਤ ਹੀ ਅੱਛਾ ਇਨੀਸ਼ੀਏਟਿਵ ਹੈ ਤੇ ਇਹਨੂੰ ਵੀ ਜਿਹੜਾ ਹੈ ਕਲਚਰ ਦੇ ਨਾਲ ਇਹਨਾਂ ਨੇ ਨਾਲ ਜੋੜ ਕੇ ਸਾਡੇ ਲਈ ਵੀ ਜਿਹੜਾ ਹੈ ਬਹੁਤ ਅੱਛਾ ਕੰਮ ਸਾਨੂੰ ਸਾਡੇ ਯੋਗਦਾਨ ਦਿੱਤਾ ਹੈ, ਸਾਡੀ ਹੈਲਪ ਕੀਤੀ ਹੈ। ਤੇ ਮੇਰੇ ਵੱਲੋਂ ਸਾਰੇ ਕਲੱਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਤੇ ਧੰਨਵਾਦ ਐਂਡ ਨਗਰ ਵਾਸੀਆਂ ਨੂੰ ਵੀ ਤੀਜ ਦੀ ਬਹੁਤ ਬਹੁਤ ਵਧਾਈਆਂ।
We are very proud to have Ma'am DC with us. She's the president for the club. And we all are very thankful to ma'am and SSP ma'am, that SDM ma'am, everybody and the team, they've joined us and we've celebrated.
ਪੰਜਾਬੀਆਂ ਦਾ ਤਿਉਹਾਰ ਮਨਾ ਰਹੇ ਹੋ ਤੁਸੀਂ ਜੀ ਪੰਜਾਬ ਦੇ ਵਿੱਚ ਜਿਹੜਾ, ਕੀ ਕਹੋਗੇ?
ਕਿੰਨਾ ਕੁ ਹੌਸਲਾ
ਇਹੀ ਕਹਾਂਗੇ ਜੀ, ਸਾਡੇ ਸਾਰਿਆਂ ਦੀ ladies, it's one about womanhood, ਸਾਡੀ ਸਟਰੈਂਥ ਤੇ ਸਾਡਾ ladies the wisdom. As we can see, ਸਾਰੀਆਂ ਲੇਡੀ ਆਫੀਸਰਸ ਹੈ, so we are proud of us, all of us being women.
ਅੱਗੇ ਤਾਂ ਕੀ ਹੁੰਦਾ ਸੀ ਕਿ ਕੁੜੀਆਂ ਮਾਇਕੇ ਆਉਂਦੀਆਂ ਸੀ, ਆਪਣੇ ਪੇਕੇ ਆਉਂਦੀਆਂ ਸੀ, ਉੱਥੇ ਇਕੱਠੀਆਂ ਹੋ ਕੇ ਨੱਚਦੀਆਂ ਟੱਪਦੀਆਂ ਸੀ। ਹੁਣ ਉਹ ਸਿਸਟਮ ਤਾਂ ਚਲੇ ਗਏ, ਇੰਟਰਨੈਟ ਨੇ ਸਭ ਵੀਡੀਓ ਕਾਲਾਂ ਤੇ ਗੱਲਾਂ ਕਰ ਲੈਂਦੀਆਂ ਨੇ। ਤਾਂ ਹੁਣ ਇਹੀ ਕਲੱਬ ਵਗੈਰਾ ਹੀ ਰਹਿ ਗਏ ਸੀ ਉਹ ਸਭ ਦੇ ਇਕੱਠੇ ਹੋਣ ਲਈ ਤੇ ਸਭ ਦੇ ਇੰਜੋਏ ਕਰਨ ਲਈ। ਆਪਣਾ ਟੈਲੈਂਟ ਵੀ ਦਿਖਾ ਸਕਦੇ ਹੋ ਤੁਸੀਂ। ਅਤੇ ਸਾਡੇ ਕਲੱਬ ਨੇ ਇਨੀਸ਼ੀਏਟਿਵ ਲਿੱਤਾ ਹੈ ਕਿ ਅੱਗੇ ਜਿਵੇਂ ਅਸੀਂ ਸਵੀਟਸ ਵਗੈਰਾ ਦਿੰਦੇ ਸੀ, ਮਾਲਪੂੜੇ, ਕੋਈ ਘੇਵਰ ਰਿਟਰਨ ਗਿਫਟ 'ਚ, ਇਸ ਵਾਰ ਅਸੀਂ ਉਹ ਵੀ ਦੇ ਰਹੇ ਹਾਂ। ਨਾਲ ਹਰ ਇੱਕ ਲੇਡੀ ਨੂੰ ਘਰ 'ਚ ਗ੍ਰੀਨ ਪਲਾਂਟੇਸ਼ਨ ਨੂੰ ਮੋਟੀਵੇਟ ਕਰਨ ਲਈ ਇੱਕ ਇੱਕ ਪਲਾਂਟ ਵੀ ਗਿਫਟ ਕਰ ਰਹੇ ਹਾਂ, ਤਾਂ ਕਿ ਉਹ ਆਪਣੇ ਘਰ 'ਚ ਜਾ ਕੇ ਲਗਾਉਣ। ਤੇ ਜਿਨ੍ਹਾਂ ਦੇ ਆਲਰੇਡੀ ਲੱਗੇ ਹੋਏ ਨੇ ਉਹ ਤਾਂ ਠੀਕ ਹੈ, ਜਿਨ੍ਹਾਂ ਦੇ ਨਹੀਂ ਲੱਗੇ ਹੋਏ ਉਹ ਉਹਨੂੰ ਦੇਖ ਕੇ ਹੋਰ ਮੋਟੀਵੇਟ ਹੋਣ ਤੇ ਹੋਰ ਗ੍ਰੀਨ ਪਲਾਂਟੇਸ਼ਨ ਕਰਨ।